ਸਤਿ ਸ਼੍ਰੀ ਅਕਾਲ ਜੀ, Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਹਾਂਜੀ ਦੋਸਤੋ, ਪੰਜ ਭਰਾਵਾਂ ਦੀ ਇਕੱਲੀ ਭੈਣ ਦਾ ਭਾਗ ਦੂਜਾ ਲੈ ਕੇ ਹਾਜ਼ਰ ਹੋਏ ਹਾਂ। ਤੇ ਭਾਗ 1 ਵਿੱਚ ਤੁਸੀਂ ਸੁਣਿਆ ਕਿ ਉਹ ਕਹਿ ਰਹੀ ਸੀ ਕਿ ਮੈਂ ਤੇ ਸੰਦੀਪ ਸੁੱਤੇ ਪਏ ਸੀ ਤੇ ਅੱਧੀ ਰਾਤ ਦੇ ਪਹਿਰ ਤੋਂ ਬਾਅਦ ਸਾਡੇ ਘਰ ਦਾ ਦਰਵਾਜ਼ਾ ਖੜਕਿਆ ਤੇ ਮੈਂ ਬਾਹਰ ਜਾ ਕੇ ਵੇਖਿਆ ਕਿ ਦੋ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜ੍ਹੇ ਹੋਏ ਸਨ। ਉਹਨਾਂ ਨੇ ਮੈਨੂੰ ਕਿਹਾ ਕਿ ਹਰਮਨ, ਤੇਰੀ ਦੁਕਾਨ ਵਿੱਚ ਅੱਗ ਲੱਗ ਗਈ ਹੈ। ਇਹ ਗੱਲ ਸੁਣਦਿਆਂ ਹੀ ਮੇਰੇ ਹੋਸ਼ ਉੱਡ ਗਏ ਤੇ ਮੈਂ ਨੰਗੇ ਪੈਰੀਂ ਦੁਕਾਨ ਵੱਲ ਭੱਜਿਆ। ਮੈਨੂੰ ਨਹੀਂ ਪਤਾ ਕਿਵੇਂ ਤੇ ਕਦੋਂ ਲੱਗੀ, ਪਰ ਮੇਰੀ ਦੁਕਾਨ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਮੇਰਾ ਬਹੁਤ ਨੁਕਸਾਨ ਹੋ ਗਿਆ। ਮੇਰੀ ਰੋਟੀ ਦਾ ਗੁਜ਼ਾਰਾ ਇੱਕ ਛੋਟੀ ਜਿਹੀ ਹੀ ਦੁਕਾਨ ਹੀ ਸੀ ਤੇ ਉਹ ਵੀ ਸੜ ਕੇ ਸੁਆਹ ਹੋ ਗਈ ਤੇ ਮੈਂ ਸਿਰ ਫੜ ਕੇ ਰੋਣ ਲੱਗ ਪਿਆ। ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੇ ਨਾਲ ਕਦੇ ਇੱਦਾਂ ਦਾ ਵੀ ਹੋ ਜਾਵੇਗਾ। ਘੱਟੋ ਘੱਟ 4 ਲੱਖ ਦਾ ਸਮਾਨ ਦੁਕਾਨ ਵਿੱਚ ਸਮਾਨ ਸੀ ਜੋ ਸੜ ਕੇ ਖਤਮ ਹੋ ਗਿਆ। ਫਿਰ 2-3 ਦਿਨ ਮੈਂ ਦੁਕਾਨ 'ਤੇ ਨਾ ਗਿਆ ਤੇ ਜਾਂਦਾ ਵੀ ਕਿਵੇਂ, ਕਿਉਂਕਿ ਦੁਕਾਨ ਵਿੱਚ ਰੱਖਣ ਨੂੰ ਕੁਝ ਬਚਿਆ ਹੀ ਨਹੀਂ ਸੀ ਤੇ ਨਾ ਹੀ ਮੇਰੇ ਕੋਲ ਪੈਸੇ ਸਨ। ਮੈਂ ਤਾਂ ਉਹਨਾਂ ਲੋਕਾਂ ਵਿੱਚੋਂ ਸੀ ਜੋ ਰੋਜ਼ ਕਮਾਉਂਦੇ ਤੇ ਰੋਜ਼ ਹੀ ਖਾਂਦੇ ਹਨ। ਮੇਰੇ ਨਾਲ ਨਾਲ ਸੰਦੀਪ ਵੀ ਬਹੁਤ ਪਰੇਸ਼ਾਨ ਸੀ। ਮੈਂ ਸਿਰ ਫੜ ਕੇ ਮੰਜੇ 'ਤੇ ਬੈਠਾ ਸੀ। ਉਦੋਂ ਹੀ ਉਸਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਮੈਨੂੰ ਹੌਸਲਾ ਦਿੱਤਾ ਕਿ ਹਰਮਨ, ਦਿਲ ਨਾ ਛੱਡ, ਸਭ ਕੁਝ ਠੀਕ ਹੋ ਜਾਵੇਗਾ। ਤੇ ਮੈਂ ਥੋੜ੍ਹਾ ਚਿੜ ਕੇ ਕਿਹਾ ਕਿ ਸਵਾਹ ਠੀਕ ਹੋਵੇਗਾ? ਦੁਕਾਨਦਾਰ ਸਾਰਾ ਸਮਾਨ ਸੜ ਗਿਆ। ਪਹਿਲਾਂ ਹੀ ਬੜੀ ਮੁਸ਼ਕਲ ਨਾਲ ਦਾਲ ਰੋਟੀ ਚੱਲ ਰਹੀ ਸੀ ਤੇ ਹੁਣ ਉਹ ਵੀ ਸਭ ਕੁਝ ਖਤਮ ਹੋ ਗਿਆ। ਉਸਨੇ ਆਪਣੇ ਹੱਥ ਵਿੱਚੋਂ ਅੰਗੂਠੀ ਲਾਹ ਕੇ ਮੈਨੂੰ ਦੇ ਦਿੱਤੀ ਤੇ ਕਹਿੰਦੀ, ਜੀ ਇਹਨੂੰ ਵੇਚ ਕੇ ਦੁਕਾਨਦਾਰ ਕੁਝ ਸਮਾਨ ਖਰੀਦ ਲਿਓ। ਮੈਂ ਕਿਹਾ, ਕਿਉਂ ਮੈਨੂੰ ਸ਼ਰਮਿੰਦਾ ਕਰਦੀ ਹੈ? ਮੈਂ ਤੈਨੂੰ ਦਿੱਤਾ ਹੀ ਕੀ ਸੀ? ਮੇਰੀ ਮਾਂ ਦੀ ਇੱਕ ਅੰਗੂਠੀ ਤੋਂ ਇਲਾਵਾ ਮੇਰੇ ਕੋਲ ਕੁਝ ਹੋਰ ਹੈ ਹੀ ਕੀ ਸੀ? ਮੈਂ ਉਹ ਵੀ ਹੁਣ ਵੇਚ ਦਿੱਤੀ ਤਾਂ ਮੇਰੇ ਲਈ ਡੁੱਬ ਕੇ ਮਰਨ ਵਾਲੀ ਗੱਲ ਹੋਵੇਗੀ। ਇਹ ਤੂੰ ਆਪਣੇ ਕੋਲ ਹੀ ਰੱਖ ਲੈ। ਮੈਂ ਅੰਗੂਠੀ ਉਸ ਨੂੰ ਵਾਪਸ ਫੜਾ ਦਿੱਤੀ। ਮੈਂ ਸੋਚ ਰਿਹਾ ਸੀ ਕਿ ਸ਼ਹਿਰ ਜਾ ਕੇ ਜਿੱਥੋਂ ਮੈਂ ਸਮਾਨ ਲੈ ਕੇ ਆਉਂਦਾ ਹਾਂ, ਉਹਨਾਂ ਅੱਗੇ ਤਰਲੇ ਮਿੰਨਤਾਂ ਕਰਦਾ ਕਿ ਕੁਝ ਸਮਾਨ ਉਧਾਰ ਦੇ ਦੇਣ, ਮੈਂ ਹੌਲੀ-ਹੌਲੀ ਸਾਰਾ ਉਧਾਰ ਉਤਾਰ ਦੇਵਾਂਗਾ।
ਤਾਂ ਕਿ ਦੁਕਾਨ ਅੱਗੇ ਚੱਲ ਕੇ ਚੱਲ ਸਕੇ। ਪਰ ਉਹ ਕਹਿਣ ਲੱਗੀ, ਇਹ ਅੰਗੂਠੀ ਵੇਚ ਦਿਓ, ਜੇਕਰ ਤੁਸੀਂ ਹੀ ਪਰੇਸ਼ਾਨ ਵਿੱਚ ਹੋਵੋਗੇ ਤੇ ਮੈਂ ਸੋਨੇ ਚਾਂਦੀ ਦਾ ਕੀ ਕਰਨਾ। ਪਤਾ ਨਹੀਂ ਉਹ ਕੁੜੀ ਕਿਵੇਂ ਦੀ ਸੀ, ਇੱਕ ਤਾਂ ਇੰਨੀ ਸੋਹਣੀ ਤੇ ਘੱਟ ਉਮਰ ਵਾਲੀ, ਉੱਪਰੋਂ ਚੰਗੇ ਘਰ ਦੀ, ਤਾਂ ਇੰਨਾ ਸਬਰ, ਉਹ ਵੀ ਅੱਜ ਦੇ ਜ਼ਮਾਨੇ ਵਿੱਚ। ਮੇਰੇ ਲਈ ਉਹ ਇੱਕ ਪਹੇਲੀ ਬਣਦੀ ਜਾ ਰਹੀ ਸੀ, ਪਰ ਮੈਂ ਉਹਦੇ 'ਤੇ ਸ਼ੱਕ ਨਹੀਂ ਕਰ ਰਿਹਾ ਸੀ। ਫਿਰ ਮੈਂ ਅੰਗੂਠੀ ਲਈ ਸ਼ਹਿਰ ਗਿਆ ਤੇ ਉਸ ਨੂੰ ਵੇਚ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਕਿਉਂ ਮੇਰੀ ਮਾਂ ਨੇ ਉਹ ਇੱਕ ਤੋਲੇ ਦੀ ਅੰਗੂਠੀ ਇੰਨੀ ਸੰਭਾਲ ਕੇ ਰੱਖੀ। ਮੈਂ ਉਸ ਅੰਗੂਠੀ ਨੂੰ ਵੇਚ ਦਿੱਤਾ ਤੇ 1 ਲੱਖ ਰੁਪਇਆ ਮਿਲ ਗਿਆ। ਉਹਨਾਂ ਦਾ ਸਮਾਨ ਖਰੀਦਿਆ ਤੇ ਆਪਣੀ ਦੁਕਾਨ ਵਿੱਚ ਰੱਖ ਦਿੱਤਾ। ਪਰ ਅਜੇ ਵੀ ਕੁਝ ਹੋਰ ਪੈਸਿਆਂ ਦੀ ਜ਼ਰੂਰਤ ਸੀ। ਮਾੜਾ ਮੋਟਾ ਘਰ ਦਾ ਗੁਜ਼ਾਰਾ ਤਾਂ ਚੱਲ ਰਿਹਾ ਸੀ, ਪਰ ਮੇਰੇ ਸਿਰ ਕਰਜ਼ਾ ਵੀ ਚੜ੍ਹ ਚੁੱਕਿਆ ਸੀ। ਕੁਝ ਕਰਜ਼ੇਦਾਰ ਮੇਰੇ ਤੋਂ ਪੈਸੇ ਲੈਣ ਆਏ ਤਾਂ ਮੈਂ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਕੁਝ ਟਾਈਮ ਬਾਅਦ ਸਾਰਾ ਕਰਜ਼ਾ ਵਾਪਸ ਕਰ ਦੇਵਾਂਗਾ, ਪਰ ਉਹ ਨਾ ਮੰਨੇ ਤੇ ਮੈਨੂੰ ਬਹੁਤ ਗਾਲ੍ਹਾਂ ਕੱਢ ਕੇ ਚਲੇ ਗਏ। ਮੈਂ ਅੰਦਰ ਆਇਆ ਤਾਂ ਸੰਦੀਪ ਵੀ ਉੱਚੀ-ਉੱਚੀ ਰੋ ਰਹੀ ਸੀ। ਉਹ ਕਹਿੰਦੀ, ਜੇਕਰ ਮੇਰੇ ਕੋਲ ਕੁਝ ਹੋਰ ਵੀ ਹੁੰਦਾ ਤਾਂ ਮੈਂ ਤੁਹਾਡੇ ਖਾਤਰ ਉਹ ਵੀ ਵੇਚ ਦਿੰਦੀ। ਮੈਂ ਉਸ ਨੂੰ ਸਮਝਾਇਆ ਕਿ ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ, ਮੈਂ ਹੌਲੀ-ਹੌਲੀ ਸਭ ਕੁਝ ਸੰਭਾਲ ਲਵਾਂਗਾ। ਉਸ ਨੂੰ ਇੰਨਾ ਦੁਖੀ ਵੇਖ ਕੇ ਮੈਂ ਸੋਚਿਆ ਕਿ ਮੈਂ ਉਸ ਨੂੰ ਥੋੜ੍ਹੇ ਦਿਨ ਉਸ ਦੇ ਪੇਕਿਆਂ 'ਤੇ ਛੱਡ ਆਉਂਦਾ ਹਾਂ, ਕਿਉਂਕਿ ਮੇਰੀ ਵਜ੍ਹਾ ਨਾਲ ਉਹ ਵੀ ਬਹੁਤ ਪਰੇਸ਼ਾਨ ਰਹਿਣ ਲੱਗੀ ਤੇ ਹਰ ਵਕਤ ਰੋਂਦੀ ਰਹਿੰਦੀ। ਮੈਂ ਉਸ ਨੂੰ ਬਿਨਾਂ ਪੁੱਛੇ ਕਿਹਾ ਕਿ ਤਿਆਰ ਹੋ ਜਾ। ਉਹ ਕਹਿੰਦੀ, ਕਿੱਥੇ ਜਾਣਾ ਹੈ? ਮੈਂ ਉਸ ਨੂੰ ਕਿਹਾ ਕਿ ਕਿਸੇ ਨੂੰ ਮਿਲਣ ਜਾਣਾ ਹੈ। ਉਹ ਮਿੰਟੋ ਮਿੰਟ ਤਿਆਰ ਹੋ ਗਈ। ਮੈਂ ਉਸ ਨੂੰ ਛੱਡਣ ਉਸ ਦੇ ਘਰ ਚਲਾ ਗਿਆ। ਦਰਵਾਜ਼ੇ ਕੋਲ ਜਾ ਕੇ ਮੈਨੂੰ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਣ ਲੱਗੀ, ਪਰ ਉਦੋਂ ਤੱਕ ਮੈਂ ਦਰਵਾਜ਼ਾ ਖੜਕਾ ਚੁੱਕਿਆ ਸੀ। ਦਰਵਾਜ਼ਾ ਗੁਰਜੀਤ ਨੇ ਖੋਲ੍ਹਿਆ, ਪਰ ਜਦੋਂ ਉਸ ਨੇ ਸੰਦੀਪ ਨੂੰ ਦੇਖਿਆ ਤਾਂ ਉਸ ਦੇ ਚਿਹਰੇ 'ਤੇ ਤਰੇਲੀਆਂ ਆ ਗਈਆਂ। ਉਸ ਨੇ ਮੈਨੂੰ ਵੇਖਿਆ ਤੇ ਆਪਣੇ ਕਦਮ ਪਿਛਾਂਹ ਹਟਾ ਲਏ ਤੇ ਕਹਿੰਦਾ, ਅੰਦਰ ਆਓ, ਤੁਸੀਂ ਦੋਨੋਂ ਬਾਹਰ ਕਿਉਂ ਖੜ੍ਹੇ ਹੋ? ਅਸੀਂ ਦੋਵੇਂ ਅੰਦਰ ਜਾ ਕੇ ਬੈਠ ਗਏ ਤੇ ਮੇਰੇ ਸਾਹਮਣੇ ਸਿਰਫ਼ ਇੱਕ ਸਾਦੇ ਪਾਣੀ ਦਾ ਗਲਾਸ ਰੱਖਿਆ ਗਿਆ। ਸੰਦੀਪ ਇਹ ਸਭ ਕੁਝ ਵੇਖ ਕੇ ਉਹਨਾਂ ਵੱਲ ਕੌੜਾ-ਕੌੜਾ ਝਾਕ ਰਹੀ ਸੀ ਤੇ ਮੈਂ ਪਾਣੀ ਪੀ ਲਿਆ। ਮੈਂ ਕਿਹਾ ਕਿ ਮੈਂ ਸੋਚਿਆ ਸਾਡੇ ਵਿਆਹ ਨੂੰ 2 ਮਹੀਨੇ ਹੋ ਚੁੱਕੇ ਹਨ ਤੇ ਤੁਸੀਂ ਵੀ ਸਾਰੇ ਉਦਾਸ ਹੋ ਰਹੇ ਹੋਵੋਗੇ, ਇਸ ਲਈ ਮੈਂ ਸੰਦੀਪ ਨੂੰ ਇੱਥੇ ਛੱਡਣ ਗਿਆ, ਕੱਲ੍ਹ ਆ ਕੇ ਲੈ ਜਾਵਾਂਗਾ।
ਮੈਂ 15 ਮਿੰਟ ਰੁਕਿਆ ਤੇ ਉੱਥੋਂ ਤੁਰ ਪਿਆ। ਮੈਨੂੰ ਕਿਸੇ ਨੇ ਚਾਹ ਤੱਕ ਨਾ ਪੁੱਛੀ ਤੇ ਵਾਪਸ ਆਪਣੇ ਘਰ ਆ ਗਿਆ। ਜਦੋਂ ਮੈਂ ਰਾਤ ਨੂੰ ਸੌਣ ਲੱਗਿਆ ਤਾਂ ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਸਾਹਮਣੇ ਸੰਦੀਪ ਦਾ ਰੋਂਦਾ ਹੋਇਆ ਚਿਹਰਾ ਦਿਖਾਈ ਦੇਣ ਲੱਗਿਆ। ਮੈਂ ਉੱਠ ਕੇ ਬੈਠਾ ਤੇ ਫਿਰ ਸੌਂ ਗਿਆ। ਸੁਪਨੇ ਵਿੱਚ ਮੈਂ ਦੇਖਿਆ ਕਿ ਸੰਦੀਪ ਰੋ ਰਹੀ ਹੈ ਕਿ ਹਰਮਨ, ਮੈਨੂੰ ਬਚਾ ਲਾ, ਨਹੀਂ ਤਾਂ ਇਹ ਲੋਕ ਮੈਨੂੰ ਮਾਰ ਦੇਣਗੇ। ਮੈਂ ਅਚਾਨਕ ਉੱਠਿਆ, ਚੱਪਲ ਪਾਈ, ਗਰਮ ਖੇਸੀ ਲਈ ਤੇ ਸੰਦੀਪ ਦੇ ਘਰ ਨੂੰ ਤੁਰ ਪਿਆ। ਜਾ ਕੇ ਮੈਂ ਵੇਖਿਆ ਤੇ ਹੈਰਾਨ ਹੋ ਗਿਆ ਕਿ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ, ਜੋ ਕਿ ਅੱਜ ਤੱਕ ਕਦੀ ਨਹੀਂ ਲੱਗਿਆ ਸੀ। ਜੇਕਰ ਪਰਿਵਾਰ ਵਾਲੇ ਕਿਤੇ ਜਾਂਦੇ ਤਾਂ ਪੰਜਾਂ ਭਰਾਵਾਂ ਵਿੱਚੋਂ ਇੱਕ ਜਾਂ ਦੋ ਘਰ ਵਿੱਚ ਜ਼ਰੂਰ ਰਹਿੰਦੇ। ਮੈਂ ਸੋਚਿਆ ਪਤਾ ਨਹੀਂ ਕਿੱਥੇ ਚਲੇ ਗਏ ਹਨ ਤੇ ਨਾ ਹੀ ਸੰਦੀਪ ਨੇ ਮੈਨੂੰ ਫੋਨ ਕੁਝ ਦੱਸਿਆ। ਉਸ ਦੇ ਕੋਲ ਫੋਨ ਹੈ ਤੇ ਫੋਨ ਕਰਕੇ ਵੀ ਦੱਸ ਸਕਦੀ ਸੀ, ਜੇ ਕਿਤੇ ਬਾਹਰ ਗਏ ਹੁੰਦੇ ਤਾਂ। ਫਿਰ ਮੈਨੂੰ ਅੰਦਰੋਂ ਕਿਸੇ ਦੀ ਹੌਲੀ-ਹੌਲੀ ਗੱਲਾਂ ਕਰਦਿਆਂ ਦੀ ਆਵਾਜ਼ ਸੁਣਾਈ ਦੇਣ ਲੱਗੀ। ਮੈਂ ਵੱਡੀਆਂ-ਵੱਡੀਆਂ ਕੰਧਾਂ ਤੋਂ ਝਾਤੀ ਮਾਰ ਕੇ ਦੇਖ ਰਿਹਾ ਸੀ, ਪਰ ਕੁਝ ਵੀ ਨਜ਼ਰ ਨਾ ਆਇਆ। ਮੇਰਾ ਦਿਲ ਬਹੁਤ ਘਬਰਾ ਰਿਹਾ ਸੀ। ਮੈਂ ਜਲਦੀ-ਜਲਦੀ ਕੰਧ ਟੱਪਿਆ ਤੇ ਅੰਦਰ ਗਿਆ। ਸਾਹਮਣੇ ਦੇ ਹਾਲਾਤ ਵੇਖ ਕੇ ਮੇਰੇ ਹੋਸ਼ ਉੱਡ ਗਏ। ਉਹਨਾਂ ਦੇ ਘਰ ਦਾ ਵਿਹੜਾ ਬਹੁਤ ਖੁੱਲ੍ਹਾ ਸੀ ਤੇ ਘਰ ਦੇ ਆਸੇ-ਪਾਸੇ ਕੋਨਿਆਂ 'ਤੇ ਕੁਝ ਪੋਲੀ ਮਿੱਟੀ ਪਈ ਹੋਈ ਸੀ, ਜਿੱਥੋਂ ਬਹੁਤ ਡੂੰਘਾ ਟੋਇਆ ਪੱਟਿਆ ਜਾ ਰਿਹਾ ਸੀ। ਸੰਦੀਪ ਦੇ ਹੱਥ-ਪੈਰ ਬੰਨ੍ਹੇ ਹੋਏ ਸਨ। ਸੰਦੀਪ ਮੈਨੂੰ ਦੇਖ ਰਹੀ ਸੀ ਤੇ ਉਸ ਦੇ ਭਰਾਵਾਂ ਨੇ ਉਸ ਨੂੰ ਫੜਿਆ ਹੋਇਆ ਸੀ। ਉਸ ਨੂੰ ਟੋਏ ਵਿੱਚ ਸਿੱਟਣ ਦੀ ਤਿਆਰੀ ਕਰ ਰਹੇ ਸਨ। ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ। ਫਿਰ ਮੈਂ ਬਿਨਾਂ ਕੁਝ ਸੋਚੇ-ਸਮਝੇ ਗੁਰਜੀਤ ਤੇ ਉਸ ਦੇ ਭਰਾਵਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਪਿੱਛੇ ਹਟੋ, ਤੁਸੀਂ ਇਹ ਕੀ ਕਰ ਰਹੇ ਹੋ? ਉਹ ਕਹਿਣ ਲੱਗੇ ਕਿ ਇੱਥੋਂ ਚਲਾ ਜਾ, ਨਹੀਂ ਤਾਂ ਤੈਨੂੰ ਵੀ ਮਾਰ ਦੇਵਾਂਗੇ। ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਜਦੋਂ ਉੱਥੇ ਪਹੁੰਚਿਆ ਤਾਂ ਆਪਣੀ ਪਤਨੀ ਤੇ ਹੁੰਦਾ ਅੱਤਿਆਚਾਰ ਵੇਖ ਕੇ ਬਹੁਤ ਪਰੇਸ਼ਾਨ ਹੋ ਗਿਆ। ਮੈਂ ਕਿਹਾ, ਮੇਰੀ ਪਤਨੀ ਨੂੰ ਛੱਡ ਦਿਓ, ਨਹੀਂ ਤਾਂ ਮੈਂ ਰੌਲਾ ਪਾ ਦੇਵਾਂਗਾ। ਸ਼ਾਇਦ ਮੇਰੀ ਇਸ ਧਮਕੀ ਤੋਂ ਉਹ ਥੋੜ੍ਹਾ ਡਰ ਗਏ ਤੇ ਸੰਦੀਪ ਨੂੰ ਛੱਡ ਦਿੱਤਾ। ਉਹ ਭੱਜ ਕੇ ਮੇਰੇ ਕੋਲ ਆ ਗਈ। ਉਹ ਬਹੁਤ ਡਰੀ ਹੋਈ ਸੀ ਤੇ ਉਸ ਦੇ ਭਰਾਵਾਂ ਨੂੰ ਪੁੱਛਿਆ ਕਿ ਤੁਸੀਂ ਇਹ ਸਭ ਕੁਝ ਕਿਉਂ ਕਰਨ ਲੱਗੇ ਸੀ? ਉਹ ਕਹਿਣ ਲੱਗੇ ਕਿ ਇਹ ਅਭਾਗਣ ਸਾਡੇ ਕੋਲੋਂ ਹਿੱਸਾ ਮੰਗ ਰਹੀ ਹੈ। ਅਸੀਂ ਇਸ ਨੂੰ ਪਹਿਲਾਂ ਵੀ ਸਮਝਾ ਚੁੱਕੇ ਹਾਂ ਕਿ ਧੀਆਂ ਦਾ ਪੇਕਿਆਂ ਘਰ ਕੋਈ ਹਿੱਸਾ ਨਹੀਂ ਬਣਦਾ। ਸਾਡੇ ਇੱਥੇ ਧੀਆਂ ਨੂੰ ਕੋਈ ਵੀ ਵਿਰਾਸਤ ਵਿੱਚੋਂ ਹਿੱਸਾ ਨਹੀਂ ਦਿੰਦੇ, ਪਰ ਇਹ ਸਾਨੂੰ ਧਮਕੀਆਂ ਦੇ ਰਹੀ ਸੀ ਕਿ ਇਹ ਕੋਰਟ ਜਾਏਗੀ ਤੇ ਆਪਣਾ ਹਿੱਸਾ ਜ਼ਰੂਰ ਲਵੇਗੀ। ਹਿੱਸਾ ਨਾ ਦੇਣ ਲਈ ਤਾਂ ਅਸੀਂ ਇਸ ਦਾ ਵਿਆਹ ਤੇਰੇ ਵਰਗੇ ਇਨਸਾਨ ਨਾਲ ਕੀਤਾ। ਸਾਨੂੰ ਪਤਾ ਸੀ ਕਿ ਜੇਕਰ ਇਸਦਾ ਪਤੀ ਪੜ੍ਹਿਆ ਲਿਖਿਆ ਹੋਵੇਗਾ ਤਾਂ ਉਹ ਵੀ ਇਹਦੇ ਨਾਲ ਕਿਸੇ ਦੀ ਹਿੱਸੇ ਦੀ ਮੰਗ ਕਰੇਗਾ, ਪਰ ਅਸੀਂ ਜਾਣਦੇ ਸੀ ਕਿ ਤੂੰ ਬਹੁਤ ਗਰੀਬ ਅਤੇ ਘੱਟ ਪੜ੍ਹਿਆ ਲਿਖਿਆ ਹੋਇਆ ਹੈ, ਇਸ ਲਈ ਤੂੰ ਕਦੀ ਵੀ ਸਾਡੇ ਸਾਹਮਣੇ ਨਹੀਂ ਖੜ੍ਹੇਂਗਾ ਤੇ ਨਾ ਹੀ ਹਿੱਸਾ ਮੰਗੇਗਾ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਤੇ ਕਿਹਾ ਕਿ ਦਰਵਾਜ਼ਾ ਖੋਲ੍ਹੋ, ਮੈਂ ਬਾਹਰ ਜਾਣਾ ਹੈ। ਉਸ ਦਾ ਇੱਕ ਭਰਾ ਕੰਧ ਟੱਪ ਕੇ ਬਾਹਰ ਗਿਆ ਤੇ ਬਾਹਰੋਂ ਕੁੰਡਾ ਖੋਲ੍ਹਿਆ ਤੇ ਮੈਂ ਸੰਦੀਪ ਨੂੰ ਲੈ ਕੇ ਘਰ ਆ ਗਿਆ। ਉਸ ਦੇ ਹੱਥ ਪੈਰ ਖੋਲ੍ਹੇ। ਮੈਂ ਕਿਹਾ, ਪਹਿਲਾਂ ਇਹ ਦੱਸ ਕਿ ਤੂੰ ਹਿੱਸਾ ਕਿਉਂ ਮੰਗ ਰਹੀ ਸੀ? ਤੈਨੂੰ ਕਿਸੇ ਗੱਲ ਤੋਂ ਕੋਈ ਪਰੇਸ਼ਾਨੀ ਹੱਥ ਦੱਸ। ਉਹ ਕਹਿੰਦੀ, ਹਾਂ, ਮੈਂ ਬਹੁਤ ਪਰੇਸ਼ਾਨ ਹਾਂ ਤੇ ਆਪਣਾ ਹੱਕ ਮੰਗ ਰਹੀ ਹਾਂ। ਮੇਰੇ ਭਰਾ ਦੁਨੀਆ ਸਾਹਮਣੇ ਤਾਂ ਮੈਨੂੰ ਬਹੁਤ ਪਿਆਰ ਕਰਨ ਦਾ ਬਹੁਤ ਦਿਖਾਵਾ ਕਰਦੇ ਹਨ ਤੇ ਮੇਰਾ ਖਿਆਲ ਰੱਖਦੇ ਹਨ, ਪਰ ਅਸਲ ਵਿੱਚ ਉਹਨਾਂ ਨੂੰ ਸਿਰਫ ਆਪਣੀ ਦੌਲਤ ਨਾਲ ਪਿਆਰ ਹੈ। ਇਹ ਸਭ ਕੁਝ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਉਸ ਨੂੰ ਕਿਹਾ ਕਿ ਭਰਾਵਾਂ ਨੇ ਤੇਰਾ ਵਿਆਹ ਮੇਰੇ ਨਾਲ ਕਰਕੇ ਬਹੁਤ ਵੱਡਾ ਧੋਖਾ ਕੀਤਾ। ਉਹ ਕਹਿੰਦੀ, ਪਹਿਲਾਂ ਮੈਂ ਵੀ ਇਹੀ ਸਮਝਦੀ ਸੀ, ਪਰ ਹੁਣ ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲੀ ਸਮਝਦੀ ਹਾਂ, ਕਿਉਂਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ ਤੇ ਤੁਹਾਡਾ ਦਿਲ ਬਹੁਤ ਨੇਕ ਹੈ। ਪਰ ਮੈਂ ਆਪਣੇ ਭਰਾਵਾਂ ਨੂੰ ਕਦੀ ਵੀ ਆਪਣਾ ਹੱਕ ਨਹੀਂ ਖਾਣ ਦੇਵਾਂਗੀ। ਮੈਂ ਆਪਣੇ ਹੱਕਾਂ ਲਈ ਲੜਾਂਗੀ, ਉਹਨਾਂ 'ਤੇ ਮੁਕੱਦਮਾ ਕਰਾਂਗੀ ਤੇ ਆਪਣਾ ਹੱਕ ਲੈ ਕੇ ਰਹਾਂਗੀ। ਮੈਂ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ, ਮਿਹਨਤ ਕਰ ਰਿਹਾ ਹਾਂ ਤੇ ਪਰਮਾਤਮਾ ਮੇਰੀ ਮਿਹਨਤ ਨੂੰ ਫਲ ਜ਼ਰੂਰ ਲਾਵੇਗਾ ਤੇ ਸਬਰ ਕਰਨ ਵਾਲਿਆਂ ਦਾ ਰੱਬ ਹਮੇਸ਼ਾ ਸਾਥ ਦਿੰਦਾ ਹੈ। ਤੇ ਉੱਦਾਂ ਹੀ ਹੋਇਆ। ਮੇਰੀ ਦੁਕਾਨ ਕੁਝ ਹੀ ਦਿਨਾਂ ਵਿੱਚ ਬਹੁਤ ਵਧੀਆ ਚੱਲਣ ਲੱਗ ਪਈ ਤੇ ਮੈਂ ਇੱਕ ਕਰਜ਼ਾ ਵੀ ਉਤਾਰ ਦਿੱਤਾ। ਹੁਣ ਸਾਡੇ ਘਰ ਵਿੱਚ ਸੁੱਖ ਸੁਵਿਧਾਵਾਂ ਆ ਚੁੱਕੀਆਂ ਸਨ। ਸਾਡੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਰ ਰਹੀ ਸੀ। ਦੂਜੇ ਪਾਸੇ ਸੰਦੀਪ ਦੇ ਭਰਾਵਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ। ਉਹਨਾਂ ਦਾ ਕੱਪੜਾ ਜੋ ਕਿ ਦੂਜੇ ਦੇਸ਼ਾਂ ਵਿੱਚ ਜਾਂਦਾ ਸੀ, ਉਹ ਸੜ ਕੇ ਸਵਾਹ ਹੋ ਗਿਆ, ਕਿਉਂਕਿ ਜਹਾਜ਼ ਨੂੰ ਅੱਗ ਲੱਗ ਗਈ ਸੀ। ਚਾਰੇ ਕਮਲੇ ਹੋ ਗਏ ਸਨ ਤੇ ਚਾਰੇ ਪਾਸੇ ਰੋਣ ਪਿੱਟਣ ਪੈ ਗਏ। ਉਹਨਾਂ ਨੂੰ ਆਪਣੀ ਭੈਣ ਦਾ ਹਿੱਸਾ ਖਾਣ ਦੀ ਸਜ਼ਾ ਮਿਲ ਰਹੀ ਸੀ। ਭਰਾ ਕਦੀ ਵੀ ਸੁਖੀ ਨਹੀਂ ਵੱਸ ਸਕਦੇ ਜਦੋਂ ਤੱਕ ਉਹ ਆਪਣੀਆਂ ਭੈਣਾਂ ਦਾ ਹਿੱਸਾ ਖਾਂਦੇ ਰਹਿਣਗੇ।
ਭੈਣਾਂ ਦੀਆਂ ਅਰਦਾਸਾਂ ਭਰਾਵਾਂ ਨੂੰ ਬਾਦਸ਼ਾਹ ਬਣਾ ਸਕਦੀਆਂ ਹਨ ਤੇ ਉਹਨਾਂ ਦੀਆਂ ਬਦਦੁਆਵਾਂ ਕੰਗਾਲ ਵੀ ਕਰ ਸਕਦੀਆਂ ਹਨ। ਇਸ ਲਈ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਦੇ ਵੀ ਆਪਣੀ ਭੈਣਾਂ ਦਾ ਹੱਕ ਨਾ ਮਾਰੋ ਤੇ ਉਹਨਾਂ ਨੂੰ ਬਣਦਾ ਹੱਕ ਜ਼ਰੂਰ ਦੇਵੋ। ਉਹ ਵੀ ਆਪਣੇ ਘਰੇ ਰਾਜੀ ਖੁਸ਼ੀ ਰਹਿਣ, ਕਿਉਂਕਿ ਭੈਣ ਭਰਾ ਮਿਲਦੇ ਵਰਤਦੇ ਹੀ ਸੋਹਣੇ ਲੱਗਦੇ ਹਨ ਤੇ ਚਾਰ ਚੰਦ ਪੈਸਿਆਂ ਖਾਤਰ ਇਹਨਾਂ ਰਿਸ਼ਤਿਆਂ ਨੂੰ ਦਾਗੀ ਨਾ ਕਰੋ। ਹਾਂਜੀ ਦੋਸਤੋ, ਇਹ ਸਾਡੀ ਅੱਜ ਦੀ ਕਹਾਣੀ ਦਾ ਦੂਜਾ ਭਾਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਜ਼ਰੂਰ ਕਰਕੇ ਜ਼ਰੂਰ ਦੱਸਿਓ। ਕਹਾਣੀ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।